ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅਸੀਂ ਪਾਠ ਨੰਬਰ 23 ਦਾ ਸੁੰਦਰ ਲਿਖਾਈ ਦਾ ਅਭਿਆਸ ਪੂਰਾ ਕਰ ਲਿਆ ਹੈ। ਅੱਜ ਅਸੀਂ ਪਾਠ ਨੰਬਰ 23 ਦੀਆਂ ਖਾਲੀ ਥਾਵਾਂ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਨੰਬਰ 1, ਮੇਰਾ ਖਾਲੀ ਥਾਂ ਬਹੁਤ ਸੋਹਣਾ ਹੈ। ਮੇਰਾ ਸਕੂਲ ਬਹੁਤ ਸੋਹਣਾ ਹੈ। ਦੂਸਰੀ ਖਾਲੀ ਥਾਂ, ਮੈਂ ਹਰ ਖਾਲੀ ਥਾਂ ਸਕੂਲ ਜਾਂਦਾ ਹਾਂ। ਮੈਂ ਹਰ ਰੋਜ਼ ਸਕੂਲ ਜਾਂਦਾ ਹਾਂ। ਤੀਸਰੀ ਖਾਲੀ ਥਾਂ, ਇਹ ਸਾਡੇ ਘਰ ਦੇ ਖਾਲੀ ਥਾਂ ਹੈ। ਇਹ ਸਾਡੇ ਘਰ ਦੇ ਨੇੜੇ ਹੈ। ਚੌਥੀ ਖਾਲੀ ਥਾਂ, ਮੈਨੂੰ ਮੇਰਾ ਸਕੂਲ ਬਹੁਤ ਖਾਲੀ ਥਾਂ ਲੱਗਦਾ ਹੈ। ਮੈਨੂੰ ਮੇਰਾ ਸਕੂਲ ਬਹੁਤ ਚੰਗਾ ਲੱਗਦਾ ਹੈ। ਹਾਂਜੀ ਪਿਆਰੇ ਬੱਚਿਓ, ਇਸ ਤੋਂ ਬਿਨਾਂ ਤੁਸੀਂ ਸਾਰੇ ਬੱਚਿਆਂ ਨੇ ਆਪਣੇ ਆਪਣੇ ਸਕੂਲ ਦਾ ਨਾਮ ਵੀ ਯਾਦ ਕਰਨਾ ਹੈ। ਠੀਕ ਹੈ ਪਿਆਰੇ ਬੱਚਿਓ, ਇਸ ਕੰਮ ਨੂੰ ਤੁਸੀਂ ਆਪਣੀਆਂ ਕਾਪੀਆਂ ਤੇ ਸੋਹਣਾ ਸੋਹਣਾ ਕਰਕੇ ਲਿਖਣਾ ਵੀ ਹੈ ਤੇ ਇਸ ਨੂੰ ਯਾਦ ਵੀ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।